ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹਿਮਾਚਲ ਦੇ ਵਿੱਚ ਭਾਰੀ ਤਬਾਹੀ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਸੋ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਲੋਕ ਨੇ ਜਿਹੜੇ ਹਾਲੋਂ ਬੇਹਾਲ ਹੋਏ ਨੇ ਔਰ ਘਰਾਂ ਦੇ ਵਿੱਚ ਰਹਿਣਾ ਹੁਣ ਉਹਨਾਂ ਦਾ ਮੁਸ਼ਕਿਲ ਹੋ ਰਿਹਾ। ਤੇ ਇਸ ਦੇ ਨਾਲ ਇੱਕ ਵਾਰ ਫਿਰ ਤੋਂ ਇਹ ਆਫਤ ਹੈ ਜਿਹੜੀ ਲੋਕਾਂ ਨੂੰ ਫਿਰ ਡਰਾ ਸਕਦੀ ਹੈ, ਕਿਉਂਕਿ ਮੌਸਮ ਵਿਭਾਗ ਨੇ ਅਲਰਟ ਕਰ ਦਿੱਤਾ ਹੈ ਕਿ ਅਗਲੇ ਤਿੰਨ ਦਿਨਾਂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਹੈ ਜਿਹੜਾ ਹਿਮਾਚਲ ਦੇ ਵਿੱਚ ਪੈ ਸਕਦਾ। ਇਸ ਕਰਕੇ ਪ੍ਰਸ਼ਾਸਨ ਨੇ ਵੀ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਆਪਣੇ ਸੁਰੱਖਿਅਤ ਜਗ੍ਹਾ ਦੇ ਉੱਤੇ ਚਲੇ ਜਾਣ, ਆਪਣਾ ਜ਼ਰੂਰੀ ਸਮਾਨ ਜ਼ਰੂਰ ਨਾਲ ਲੈ ਕੇ ਜਾਣ। ਔਰ ਦੱਸਦੇ ਆ ਕਿ ਅਗਲੇ ਬਹੱਤਰ ਘੰਟਿਆਂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਹੈ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਇਸ ਦੇ ਨਾਲ ਹੀ ਲੈਂਡ ਸਲਾਈਡਿੰਗ ਵੀ ਹੋ ਸਕਦੀ ਹੈ, ਅਸਮਾਨ ਦੇ ਵਿੱਚ ਬਿਜਲੀ ਗਰਜ ਸਕਦੀ ਹੈ, ਤੇਜ਼ ਹਵਾਵਾਂ ਚੱਲਣ ਦੇ ਨਾਲ ਭਾਰੀ ਤੋਂ ਭਾਰੀ ਮੀਂਹ ਹੈ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਪੈ ਸਕਦਾ ਹੈ। ਜਾਣਕਾਰੀ ਜ਼ਰੂਰ ਦੇ ਦਿੰਨੇ ਆ ਕਿ ਸੂਬੇ ਦੇ ਵਿੱਚ ਅਗਲੇ ਬਹੱਤਰ ਘੰਟਿਆਂ ਦੇ ਲਈ ਭਾਰੀ ਬਾਰਿਸ਼ ਲਈ ਯੈਲੋ ਅਲਰਟ ਜਾਰੀ ਕੀਤਾ ਹੈ। ਉਹਨਾਂ ਅੱਜ ਊਨਾ, ਹਮੀਰਪੁਰ, ਬਿਲਾਸਪੁਰ, ਕਾਂਗੜਾ, ਸ਼ਿਮਲਾ ਤੇ ਸਿਰਮੌਰ ਦੇ ਵਿੱਚ ਬਾਰਿਸ਼ ਦੀ ਚੇਤਾਵਨੀ ਹੈ। ਹਾਲਾਂਕਿ ਇਹ ਉਹੀ ਇਲਾਕੇ ਨੇ ਜਿੱਥੇ ਪਹਿਲਾਂ ਵੀ ਭਾਰੀ ਤੋਂ ਭਾਰੀ ਬਾਰਿਸ਼ ਹੋਈ ਸੀ ਔਰ ਕਿੰਨੇ ਹੀ ਘਰ ਨੇ ਜਿਹੜੇ ਉਹ ਤਬਾਹ ਹੋਏ ਸੀ। ਸੋ ਲੈਂਡ ਸਲਾਈਡਿੰਗ ਵੀ ਇਹਨਾਂ ਇਲਾਕਿਆਂ ਦੇ ਵਿੱਚ ਹੋਈ ਸੀ। ਇੱਕ ਵਾਰ ਫਿਰ ਤੋਂ ਪ੍ਰਸ਼ਾਸਨ ਨੇ ਐਡਵਾਈਜ਼ਰੀ ਜਾਰੀ ਕਰਕੇ ਲੋਕਾਂ ਨੂੰ ਅਲਰਟ ਜ਼ਰੂਰ ਕਰ ਦਿੱਤਾ ਹੈ ਤਾਂ ਕਿ ਉਹ ਕਿਸੇ ਸੁਰੱਖਿਅਤ ਜਗ੍ਹਾ ਦੇ ਉੱਤੇ ਚਲੇ ਜਾਣ। ਸੋ ਜੇ ਜ਼ਿਕਰ ਕੀਤਾ ਜਾਵੇ ਇਸ ਮੌਨਸੂਨ ਦਾ, ਤਾਂ ਮੌਨਸੂਨ ਸੀਜ਼ਨ ਇੱਕ ਜੂਨ ਤੋਂ ਸ਼ੁਰੂ ਹੋ ਕੇ ਗਿਆਰਾਂ ਸਤੰਬਰ ਦੇ ਵਿੱਚ ਆਮ ਨਾਲੋਂ ਤਰਤਾਲੀ ਪੁਆਇੰਟ ਇੱਕ ਪ੍ਰਤੀਸ਼ਤ ਵੱਧ ਮੀਂਹ ਪਿਆ। ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਤਰਤਾਲੀ ਪ੍ਰਤੀਸ਼ਤ ਦਾ ਭਾਵ ਹੈ ਕਿ ਪੰਜਾਹ ਪਰਸੈਂਟ, ਯਾਨੀ ਕਿ ਅੱਧੋ ਅੱਧ ਦਾ ਫਰਕ ਹੈ। ਸਮੇਂ ਦੌਰਾਨ ਆਮ ਮੀਂਹ ਹੈ ਜਿਹੜਾ ਛੇ ਸੌ ਚੁਹੱਤਰ ਪੁਆਇੰਟ ਦੋ ਮਿਲੀਲੀਟਰ ਹੁੰਦਾ, ਪਰ ਇਸ ਵਾਰ ਨੌ ਸੌ ਇਕਾਹਠ ਪੁਆਇੰਟ ਤਿੰਨ ਮਿਲੀਲੀਟਰ ਮੀਂਹ ਪਿਆ। ਤਾਂ ਮੰਡੀ ਦੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਸਤਾਰਾਂ ਸੌ ਪੈਂਤੀ ਮਿਲੀਮੀਟਰ ਤੇ ਕਾਂਗੜਾ 'ਚ ਸਤਾਰਾਂ ਸੌ ਬਾਰਾਂ ਮਿਲੀਮੀਟਰ, ਸਿਰਮੌਰ ਦੇ ਵਿੱਚ ਪੰਦਰਾਂ ਸੌ ਛਿਹੱਤਰ ਮਿਲੀਮੀਟਰ ਮੀਂਹ ਪਿਆ। ਪਰ ਹਜੇ ਵੀ ਆਫਤ ਰੁਕ ਨਹੀਂ ਰਹੀ ਹੈ, ਸਗੋਂ ਮੌਸਮ ਵਿਭਾਗ ਨੇ ਫਿਰ ਤੋਂ ਅਲਰਟ ਜਾਰੀ ਕਰ ਦਿੱਤਾ। ਜੇਕਰ ਗੱਲ ਕੀਤੀ ਜਾਵੇ ਆਫਤ ਪ੍ਰਬੰਧਨ ਦੇ ਅਨੁਸਾਰ ਦੀ, ਤਾਂ ਸੀਜ਼ਨ ਦੇ ਵਿੱਚ ਜ਼ਮੀਨ ਖਿਸਕਣ, ਸਤਾਨਵੇਂ ਹੜ੍ਹਾਂ ਤੇ ਪੰਤਾਲੀ ਬੱਦਲ ਫਟਣ ਦੀਆਂ ਇੱਕ ਸੌ ਸੈਂਤੀ ਘਟਨਾਵਾਂ ਦੇ ਵਿੱਚ ਛਿਹੱਤਰ ਲੋਕਾਂ ਦੀ ਜਾਨ ਚਲੀ ਗਈ। ਤਾਂ ਪੂਰੇ ਮੌਨਸੂਨ ਸੀਜ਼ਨ ਦੇ ਵਿੱਚ ਤਿੰਨ ਸੌ ਅੱਸੀ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਚਾਲੀ ਲੋਕ ਲਾਪਤਾ ਨੇ ਤੇ ਹਜੇ ਤੱਕ ਵੀ ਉਹਨਾਂ ਦੀ ਡੈੱਡ ਬਾਡੀ ਨਹੀਂ ਮਿਲ ਸਕੀ ਹੈ। ਤਾਂ ਸੂਬੇ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਬਾਰਾਂ ਸੌ ਅੱਸੀ ਘਰ ਪੂਰੀ ਤਰ੍ਹਾਂ ਤਬਾਹ ਹੋ ਗਏ ਨੇ, ਛਪੰਜਾ ਸੌ ਤਰਤਾਲੀ ਘਰਾਂ ਨੂੰ ਅੰਸ਼ਕ ਤੌਰ ਤੇ ਨੁਕਸਾਨ ਪਹੁੰਚਿਆ। ਇਸ ਸੀਜ਼ਨ ਦੇ ਵਿੱਚ ਛੱਬੀ ਹਜ਼ਾਰ ਨੌ ਸੌ ਪਚਵੰਜਾ ਘਰੇਲੂ ਜਾਨਵਰ ਵੀ ਆਪਣੀਆਂ ਜਾਨਾਂ ਗਵਾ ਚੁੱਕੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹਿਮਾਚਲ ਦੇ ਵਿੱਚ ਭਾਰੀ ਤਬਾਹੀ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਸੋ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਲੋਕ ਨੇ ਜਿਹੜੇ ਹਾਲੋਂ ਬੇਹਾਲ ਹੋਏ ਨੇ ਔਰ ਘਰਾਂ ਦੇ ਵਿੱਚ ਰਹਿਣਾ ਹੁਣ ਉਹਨਾਂ ਦਾ ਮੁਸ਼ਕਿਲ ਹੋ ਰਿਹਾ। ਤੇ ਇਸ ਦੇ ਨਾਲ ਇੱਕ ਵਾਰ ਫਿਰ ਤੋਂ ਇਹ ਆਫਤ ਹੈ ਜਿਹੜੀ ਲੋਕਾਂ ਨੂੰ ਫਿਰ ਡਰਾ ਸਕਦੀ ਹੈ, ਕਿਉਂਕਿ ਮੌਸਮ ਵਿਭਾਗ ਨੇ ਅਲਰਟ ਕਰ ਦਿੱਤਾ ਹੈ ਕਿ ਅਗਲੇ ਤਿੰਨ ਦਿਨਾਂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਹੈ ਜਿਹੜਾ ਹਿਮਾਚਲ ਦੇ ਵਿੱਚ ਪੈ ਸਕਦਾ। ਇਸ ਕਰਕੇ ਪ੍ਰਸ਼ਾਸਨ ਨੇ ਵੀ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਆਪਣੇ ਸੁਰੱਖਿਅਤ ਜਗ੍ਹਾ ਦੇ ਉੱਤੇ ਚਲੇ ਜਾਣ, ਆਪਣਾ ਜ਼ਰੂਰੀ ਸਮਾਨ ਜ਼ਰੂਰ ਨਾਲ ਲੈ ਕੇ ਜਾਣ। ਔਰ ਦੱਸਦੇ ਆ ਕਿ ਅਗਲੇ ਬਹੱਤਰ ਘੰਟਿਆਂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਹੈ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਇਸ ਦੇ ਨਾਲ ਹੀ ਲੈਂਡ ਸਲਾਈਡਿੰਗ ਵੀ ਹੋ ਸਕਦੀ ਹੈ, ਅਸਮਾਨ ਦੇ ਵਿੱਚ ਬਿਜਲੀ ਗਰਜ ਸਕਦੀ ਹੈ, ਤੇਜ਼ ਹਵਾਵਾਂ ਚੱਲਣ ਦੇ ਨਾਲ ਭਾਰੀ ਤੋਂ ਭਾਰੀ ਮੀਂਹ ਹੈ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਪੈ ਸਕਦਾ ਹੈ। ਜਾਣਕਾਰੀ ਜ਼ਰੂਰ ਦੇ ਦਿੰਨੇ ਆ ਕਿ ਸੂਬੇ ਦੇ ਵਿੱਚ ਅਗਲੇ ਬਹੱਤਰ ਘੰਟਿਆਂ ਦੇ ਲਈ ਭਾਰੀ ਬਾਰਿਸ਼ ਲਈ ਯੈਲੋ ਅਲਰਟ ਜਾਰੀ ਕੀਤਾ ਹੈ। ਉਹਨਾਂ ਅੱਜ ਊਨਾ, ਹਮੀਰਪੁਰ, ਬਿਲਾਸਪੁਰ, ਕਾਂਗੜਾ, ਸ਼ਿਮਲਾ ਤੇ ਸਿਰਮੌਰ ਦੇ ਵਿੱਚ ਬਾਰਿਸ਼ ਦੀ ਚੇਤਾਵਨੀ ਹੈ। ਹਾਲਾਂਕਿ ਇਹ ਉਹੀ ਇਲਾਕੇ ਨੇ ਜਿੱਥੇ ਪਹਿਲਾਂ ਵੀ ਭਾਰੀ ਤੋਂ ਭਾਰੀ ਬਾਰਿਸ਼ ਹੋਈ ਸੀ ਔਰ ਕਿੰਨੇ ਹੀ ਘਰ ਨੇ ਜਿਹੜੇ ਉਹ ਤਬਾਹ ਹੋਏ ਸੀ। ਸੋ ਲੈਂਡ ਸਲਾਈਡਿੰਗ ਵੀ ਇਹਨਾਂ ਇਲਾਕਿਆਂ ਦੇ ਵਿੱਚ ਹੋਈ ਸੀ। ਇੱਕ ਵਾਰ ਫਿਰ ਤੋਂ ਪ੍ਰਸ਼ਾਸਨ ਨੇ ਐਡਵਾਈਜ਼ਰੀ ਜਾਰੀ ਕਰਕੇ ਲੋਕਾਂ ਨੂੰ ਅਲਰਟ ਜ਼ਰੂਰ ਕਰ ਦਿੱਤਾ ਹੈ ਤਾਂ ਕਿ ਉਹ ਕਿਸੇ ਸੁਰੱਖਿਅਤ ਜਗ੍ਹਾ ਦੇ ਉੱਤੇ ਚਲੇ ਜਾਣ। ਸੋ ਜੇ ਜ਼ਿਕਰ ਕੀਤਾ ਜਾਵੇ ਇਸ ਮੌਨਸੂਨ ਦਾ, ਤਾਂ ਮੌਨਸੂਨ ਸੀਜ਼ਨ ਇੱਕ ਜੂਨ ਤੋਂ ਸ਼ੁਰੂ ਹੋ ਕੇ ਗਿਆਰਾਂ ਸਤੰਬਰ ਦੇ ਵਿੱਚ ਆਮ ਨਾਲੋਂ ਤਰਤਾਲੀ ਪੁਆਇੰਟ ਇੱਕ ਪ੍ਰਤੀਸ਼ਤ ਵੱਧ ਮੀਂਹ ਪਿਆ। ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਤਰਤਾਲੀ ਪ੍ਰਤੀਸ਼ਤ ਦਾ ਭਾਵ ਹੈ ਕਿ ਪੰਜਾਹ ਪਰਸੈਂਟ, ਯਾਨੀ ਕਿ ਅੱਧੋ ਅੱਧ ਦਾ ਫਰਕ ਹੈ। ਸਮੇਂ ਦੌਰਾਨ ਆਮ ਮੀਂਹ ਹੈ ਜਿਹੜਾ ਛੇ ਸੌ ਚੁਹੱਤਰ ਪੁਆਇੰਟ ਦੋ ਮਿਲੀਲੀਟਰ ਹੁੰਦਾ, ਪਰ ਇਸ ਵਾਰ ਨੌ ਸੌ ਇਕਾਹਠ ਪੁਆਇੰਟ ਤਿੰਨ ਮਿਲੀਲੀਟਰ ਮੀਂਹ ਪਿਆ। ਤਾਂ ਮੰਡੀ ਦੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਸਤਾਰਾਂ ਸੌ ਪੈਂਤੀ ਮਿਲੀਮੀਟਰ ਤੇ ਕਾਂਗੜਾ 'ਚ ਸਤਾਰਾਂ ਸੌ ਬਾਰਾਂ ਮਿਲੀਮੀਟਰ, ਸਿਰਮੌਰ ਦੇ ਵਿੱਚ ਪੰਦਰਾਂ ਸੌ ਛਿਹੱਤਰ ਮਿਲੀਮੀਟਰ ਮੀਂਹ ਪਿਆ। ਪਰ ਹਜੇ ਵੀ ਆਫਤ ਰੁਕ ਨਹੀਂ ਰਹੀ ਹੈ, ਸਗੋਂ ਮੌਸਮ ਵਿਭਾਗ ਨੇ ਫਿਰ ਤੋਂ ਅਲਰਟ ਜਾਰੀ ਕਰ ਦਿੱਤਾ। ਜੇਕਰ ਗੱਲ ਕੀਤੀ ਜਾਵੇ ਆਫਤ ਪ੍ਰਬੰਧਨ ਦੇ ਅਨੁਸਾਰ ਦੀ, ਤਾਂ ਸੀਜ਼ਨ ਦੇ ਵਿੱਚ ਜ਼ਮੀਨ ਖਿਸਕਣ, ਸਤਾਨਵੇਂ ਹੜ੍ਹਾਂ ਤੇ ਪੰਤਾਲੀ ਬੱਦਲ ਫਟਣ ਦੀਆਂ ਇੱਕ ਸੌ ਸੈਂਤੀ ਘਟਨਾਵਾਂ ਦੇ ਵਿੱਚ ਛਿਹੱਤਰ ਲੋਕਾਂ ਦੀ ਜਾਨ ਚਲੀ ਗਈ। ਤਾਂ ਪੂਰੇ ਮੌਨਸੂਨ ਸੀਜ਼ਨ ਦੇ ਵਿੱਚ ਤਿੰਨ ਸੌ ਅੱਸੀ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਚਾਲੀ ਲੋਕ ਲਾਪਤਾ ਨੇ ਤੇ ਹਜੇ ਤੱਕ ਵੀ ਉਹਨਾਂ ਦੀ ਡੈੱਡ ਬਾਡੀ ਨਹੀਂ ਮਿਲ ਸਕੀ ਹੈ। ਤਾਂ ਸੂਬੇ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਬਾਰਾਂ ਸੌ ਅੱਸੀ ਘਰ ਪੂਰੀ ਤਰ੍ਹਾਂ ਤਬਾਹ ਹੋ ਗਏ ਨੇ, ਛਪੰਜਾ ਸੌ ਤਰਤਾਲੀ ਘਰਾਂ ਨੂੰ ਅੰਸ਼ਕ ਤੌਰ ਤੇ ਨੁਕਸਾਨ ਪਹੁੰਚਿਆ। ਇਸ ਸੀਜ਼ਨ ਦੇ ਵਿੱਚ ਛੱਬੀ ਹਜ਼ਾਰ ਨੌ ਸੌ ਪਚਵੰਜਾ ਘਰੇਲੂ ਜਾਨਵਰ ਵੀ ਆਪਣੀਆਂ ਜਾਨਾਂ ਗਵਾ ਚੁੱਕੇ ਨੇ।